ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਸਰੂਆ। ਤੇ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ 9592374003। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਪਹਿਲੇ ਸੂਏ ਫੁੱਲ ਰਿਕਾਰਡ ਵਾਲੀ jersey ਵੱਛੀ ਦਿਖਾਊਂਗਾ ਤੇ 2 ਨੰਬਰ ਤੇ ਵੀ ਦੋਸਤੋ jersey ਹੀਫਰ ਦਿਖਾਊਂਗਾ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਦੋਸਤੋ ਸੋਹਣੀ jersey ਹੀਫਰ ਆ ਬਾਈ ਜੀ ਹੋਣਾਂ ਦੀ, ਕਰਮਾਂ ਵਾਲੀ, ਪਹਿਲਾ ਸੂਆ ਸੂਣ ਵਾਲੀ ਆ, ਮੂੰਹ ਤੋਂ ਕੱਚੀ ਖੀਰੀ ਆ। ਬਾਈ ਜੀ ਹੁਣੇ ਕਹਿੰਦੇ 15 ਮਹੀਨੇ ਤੋਂ ਘੱਟ ਉਮਰ ਆ ਵੱਛੀ ਦੀ ਹਜੇ। ਮਦਰ ਰਿਕਾਰਡ 27-28 ਕਿਲੋ ਦਾ ਬਾਈ ਜੀ ਹੁਣੇ ਕਹਿੰਦੇ, ਮੂੰਹ ਤੋਂ ਖੀਰੀ, ਡੇਟ ਮੁਤਾਬਕ 1.5 ਮਹੀਨੇ ਦੀ ਵੱਛੀ ਹਜੇ ਕੱਚੀ ਆ। ਪੈਟ ਪੋੜਾ ਸੋਹਣਾ ਚੌੜਾ, ਹਾਈਟ ਵਾਈਜ਼ ਵੀ ਦੋਸਤੋ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਵੱਛੀ ਆ। 1.5 ਮਹੀਨੇ ਦੀ ਡੇਟ ਮੁਤਾਬਕ ਕੱਚੀ ਆ, ਮਦਰ ਰਿਕਾਰਡ 27-28 ਕਿਲੋ ਦਾ। ਦੋਸਤੋ, ਚੰਗੇ ਸੀਮਨ ਦੀ ਆਪ ਆ ਵੱਛੀ ਤੇ ਚੰਗਾ ਸੀਮਨ ਹੀ ਬਾਈ ਜੀ ਹੁਣੇ ਕਹਿੰਦੇ ਅੱਗੇ ਲੱਗਾ ਹੋਇਆ। ਪ੍ਰੋਪਰ ਰਿਕਾਰਡ ਤੁਹਾਨੂੰ ਬਾਈ ਜੀ ਹੋਣਾਂ ਕੋਲੇ ਮਿਲ ਜੂਗਾ ਵੱਛੀ ਦਾ। ਬੂਥੀ ਬਾਥੀ ਵੇਖ ਸਕਦੇ ਆ, ਛੋਟਾ ਕੰਨ ਆ, ਬੋਦੀ ਵਾਲੀ jersey ਆ, ਪੈਟ ਪੋੜਾ ਸੋਹਣਾ ਚੌੜਾ, ਵੇਟ ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਬੋਡੀ weight ਵਾਲੀ ਆ। ਡੇਟ ਮੁਤਾਬਕ 1.5 ਮਹੀਨੇ ਦੀ ਵੱਛੀ ਕੱਚੀ ਆ। ਝੋਲੀ ਵੇਖ ਸਕਦੇ ਆ, ਚਾਰ ਹੀ ਥਣ ਆ ਕਰਮਾਂ ਵਾਲੀ ਦੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼। ਇੱਕ ਨੰਬਰ ਵੱਛੀ ਦਾ ਪ੍ਰਾਈਸ ਬਾਈ ਜੀ ਹੁਣੇ ਕਹਿੰਦੇ ਫੋਨ ਤੇ ਹੀ ਕਰਾਂਗੇ। ਦੋ ਨੰਬਰ ਤੇ ਦੋਸਤੋ ਸੋਹਣੀ jersey ਹੀਫਰ ਆ ਬਾਈ ਜੀ ਹੋਣਾਂ ਦੀ, 6 ਮੰਥ ਦੀ ਬਾਈ ਕਹਿੰਦਾ ਉਮਰ ਆ ਵੱਛੀ ਦੀ। ਆ ਬਾਈ ਜੀ ਹੁਣੇ ਕਹਿੰਦੇ ਡੈਨਮਾਰਕ 4138 ਦੀ ਆ, ਚਾਰ ਹੀ ਥਣ ਆ ਕਰਮਾਂ ਵਾਲੀ ਦੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋ ਨੰਬਰ jersey ਹੀਫਰ ਦਾ ਪ੍ਰਾਈਸ ਬਾਈ ਜੀ ਹੁਣੇ ਕਹਿੰਦੇ ਜਾਇਜ਼ ਹੀ ਡਿਮਾਂਡ ਆ, 12,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਣਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।